ਸਰ, ਇੱਕ ਕਹਿੰਦੇ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਕੋਈ ਨਸ਼ਾ ਫੜਿਆ ਗਿਆ, ਉਹਦੇ ਬਾਰੇ ਕੀ ਪੂਰੀ ਜਾਣਕਾਰੀ?
ਕੱਲ CIA incharge inspector Gurmeet Singh ਨੂੰ ਕੋਈ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀ। ਉਹਦੇ ਬੇਸਿਸ ਦੇ ਉੱਤੇ ਇੱਕ ਜੁਆਇੰਟ ਜਿਹੜੀ ਆ operation team along with SHO Model Town Gursahib Singh sub inspector ਤੇ ਨਾਲ ਟੀਮ ਅਸੀਂ ਤਿਆਰ ਕੀਤੀ, ਜਿਹਦੇ ਬੇਸ ਤੇ ਇਹਨਾਂ ਨੇ ਜਾ ਕੇ ਤੇ ਉੱਥੇ ਅੱਛੀ ਵਧੀਆ ਰਿਕਵਰੀ ਜਿਹੜੀ ਐਨਡੀਪੀਐਸ ਐਕਟ ਦੀ ਹੈਗੀ ਆ, ਉਹ ਪੋਰੀ ਰਾਂ ਦੇ ਏਰੀਏ ਦੇ ਵਿੱਚੋਂ ਕੀਤੀ, ਮਾਡਲ ਟਾਊਨ ਜੁਰਿਸਡਿਕਸ਼ਨ ਦੇ ਨਾਲ ਲੱਗਦਾ ਸੀਗਾ, ਉੱਥੋਂ ਕੀਤੀ।
ਸਰ, ਕੀ ਨਸ਼ਾ ਫੜਿਆ ਗਿਆ ਇਹਦੇ ਵਿੱਚ?
ਨਸ਼ਾ ਇਹਦੇ ਚ 83,760 ਗੋਲੀਆਂ ਬਰਾਮਦ ਹੋਈਆਂ। ਇਹ ਕਾਫੀ ਪੁਰਾਣਾ, ਇਹ ਪਹਿਲਾਂ ਵੀ ਇਹਦੇ ਤੇ ਪਰਚੇ ਦਰਜ ਆ। ਪਵਨ ਕੁਮਾਰ ਨਾਂ ਦਾ ਜਿਹੜਾ ਵਿਅਕਤੀ ਸੀਗਾ, ਇੱਕ ਇਹ ਸੀ ਦੋਸ਼ੀ, ਇੱਕ ਦੋਸ਼ੀ ਦਾ ਨਾਂ ਸੀਗਾ ਰੋਹਿਤ ਤੇ ਇੱਕ ਤੀਸਰਾ ਦੋਸ਼ੀ ਸੀ ਮੁਕੇਸ਼। ਤਿੰਨ ਦੋਸ਼ੀ ਸੀਗੇ।
ਸਰ, ਇਹ ਕਾਹਦੀਆਂ ਗੋਲੀਆਂ?
ਇਹ ਗੋਲੀਆਂ ਨਸ਼ੇ ਦੀਆਂ ਸੀਗੀਆਂ। ਇਹ ਚਾਹ ਦੀ ਦੁਕਾਨ ਦੀ ਆੜ ਦੇ ਵਿੱਚ ਪਹਿਲਾਂ ਇਹ ਵੇਚਦਾ ਸੀਗਾ ਨਸ਼ਾ, ਗੋਲੀਆਂ ਦਿੰਦਾ ਸੀਗਾ ਤੇ ਉੱਥੋਂ ਮੌਕੇ ਤੋਂ ਪਹਿਲਾਂ ਬਰਾਮਦ ਕੀਤੀਆਂ ਸੀ। ਉਸ ਤੋਂ ਬਾਅਦ ਫਿਰ ਅੱਗੇ ਇਹਨੇ ਲਕਾਸ਼ ਪਾ ਕੇ ਕਿਤੇ ਹੋਰ ਰੱਖੀਆਂ ਸੀਗੀਆਂ ਪੋਰੀ ਦਾ ਦੀਪ ਨਗਰ ਏਰੀਆ ਦੇ ਵਿੱਚ, ਉੱਥੋਂ ਜਾ ਕੇ ਬਰਾਮਦ ਕੀਤੀਆਂ।
ਸਰ, ਪਰ ਜਿੰਨੀਆਂ ਵੀ ਨਸ਼ੇ ਦੀਆਂ ਹਾਲੇ ਤੱਕ ਕਹਿੰਦੇ ਗੋਲੀਆਂ, ਉਹ ਤਾਂ ਬੈਨ ਆ, ਤਾਂ ਇਹ ਹਾਲੇ ਤੱਕ ਪੁੱਛਗਿੱਛ ਸਾਹਮਣੇ ਆਇਆ ਵੀ ਇਹ ਕਿੱਥੋਂ ਲੈ ਕੇ ਆਉਂਦੇ ਸੀ ਔਰ ਕਿੱਦਾਂ?
ਨੇ ਇਹਦਾ ਫਾਰਵਰਡ ਤੇ ਬੈਕਵਰਡ ਲਿੰਕੇਜ ਵੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ 'ਚ। ਉਹ ਰਿਮਾਂਡ ਦੇ ਉੱਤੇ ਲੈ ਕੇ ਫਿਰ ਅਸੀਂ ਫਰਦਰ ਅੱਗੇ ਦੇਖਦੇ ਹਾਂ ਵੀ ਕਿੱਥੋਂ ਲੈ ਕੇ ਆਉਂਦਾ ਤੇ ਕਿਹਨੂੰ ਦੇਣੀਆਂ ਸੀ।
ਸਰ, ਜਿੱਦਾਂ ਇੰਨੀ ਵੱਡੀ ਕਮਰਸ਼ੀਅਲ ਕੁਆਂਟੀਟੀ 'ਚ ਫੜੀਆਂ ਗਈਆਂ, ਇਹ ਅੱਗੇ ਸਪਲਾਈ ਕਰਦੇ ਸੀ ਜਾਂ ਉੱਦਾਂ ਆਪ ਥੋੜ੍ਹੀ ਥੋੜ੍ਹੀ ਵੇਚਦੇ ਸੀ ਜਾਂ ਅਗਲੇ?
ਨਹੀਂ, ਸਪਲਾਈ ਵੀ ਕਰਦੇ ਸੀ ਤੇ ਵੇਚਦੇ ਵੀ ਸੀ ਖੁਦ।
ਜੀ, ਤਾਂ ਹੁਣ ਸਰ, ਜਿੱਦਾਂ ਤੁਸੀਂ ਦੱਸਿਆ ਵੀ ਚਾਹ ਦੇ ਰੇਹੜੀ ਦੀ ਆੜ ਦੇ ਵਿੱਚ ਇਹ ਕੰਮ ਕਰਦਾ ਸੀ, ਤਾਂ ਉਹ ਵੀ ਬੰਦ ਕਰਾਈ ਗਈ?
ਹਾਂਜੀ। ਬਿਲਕੁਲ ਜੀ।
ਅੱਗੇ ਸਰ, ਹੁਣ ਕੀ ਕਾਰਵਾਈ ਸਰ?
ਅੱਗੇ ਫਰਦਰ ਇਨਵੈਸਟੀਗੇਸ਼ਨ 'ਚ ਇਹਨਾਂ ਨੂੰ ਰਿਮਾਂਡ ਤੇ ਪੇਸ਼ ਕਰਾਂਗੇ। ਰਿਮਾਂਡ ਤੋਂ ਬਾਅਦ ਅਸੀਂ ਅੱਗੇ ਜਿਹੜੀ ਇਨਵੈਸਟੀਗੇਸ਼ਨ ਸਾਡੀ ਗੋਇੰਗ ਔਨ ਹੈ, ਉਹਦੇ ਮੁਤਾਬਕ ਜੋ ਰਿਜ਼ਲਟ ਸਾਹਮਣੇ ਆਉਣਗੇ ਤੁਹਾਨੂੰ ਦੱਸ ਦਿਆਂਗੇ।